ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਜੀਵਨ ਮਨੋਰਥ ਦੀ ਉਸਾਰੀ। ਜਿਸ ਦਾ ਉਦੇਸ਼ ਨੀਵਾਂ ਅਤੇ ਦ੍ਰਿਸ਼ਟੀ ਤੰਗ ਹੈ, ਉਹ ਵਿਅਕਤੀ ਕਦੇ ਵੀ ਵਿਸ਼ਾਲ ਇਰਾਦਿਆਂ ਵਾਲਾ ਨਹੀਂ ਹੋ ਸਕਦਾ। ਜਿਸ ਦੇ ਮਨੋਰਥ ਧੁੰਦਲੇ ਹਨ, ਉਸ ਦੀਆਂ ਪ੍ਰਾਪਤੀਆਂ ਨਿੱਘਰ, ਪ੍ਰਭਾਵਸ਼ਾਲੀ ਅਤੇ ਚਮਕਦਾਰ ਨਹੀਂ ਹੋ ਸਕਦੀਆਂ। ਜਿਹੜਾ ਸੰਕੀਰਨ ਅਤੇ ਭੈੜੀ ਲੜਾਈ 'ਚ ਉਲਝਦਾ ਹੈ, ਉਹ ਬਹਾਦਰੀ ਨਹੀਂ ਵਿਖਾ ਸਕਦਾ। ਜਿਸ ਪਰਿਵਰਤਨ ਦੀ ਸੇਧ ਠੀਕ ਨਹੀਂ, ਉਹ ਪਰਿਵਰਤਨ ਵਾਪਰਨ 'ਤੇ ਵੀ ਕਿਸੇ ਨੂੰ ਲਾਭ ਨਹੀਂ ਪਹੁੰਚੇਗਾ। ਜਿਹੜੇ ਸਮੇਂ ਅਤੇ ਵਸੀਲਿਆਂ ਦੀ ਦੁਰਵਰਤੋਂ ਕਰਨਗੇ, ਉਹਨਾਂ ਕੋਲ ਇਹਨਾਂ ਦੋਹਾਂ ਦੀ ਸਦਾ ਘਾਟ ਰਹੇਗੀ। ਅਸੀਂ ਆਮ ਤੌਰ 'ਤੇ ਸਾਧਨਾਂ ਜਾਂ ਵਸੀਲਿਆਂ ਜਾਂ ਅਵਸਰਾਂ ਦੀ ਘਾਟ ਦੀ ਸ਼ਿਕਾਇਤ ਕਰਦੇ ਹਾਂ, ਜਦੋਂ ਕਿ ਵਾਸਤਵ 'ਚ ਘਾਟ ਉਦੇਸ਼ਾਂ, ਆਦਰਸ਼ਾਂ, ਇਰਾਦਿਆਂ ਅਤੇ ਮਨੋਰਥਾਂ ਦੀ ਹੁੰਦੀ ਹੈ। ਆਪਣੇ ਆਪ 'ਚ ਕੁਝ ਵੀ ਅਸੰਭਵ ਨਹੀਂ ਹੁੰਦਾ। ਅਸੰਭਵ ਉਹ ਹੁੰਦਾ ਹੈ ਜਿਸ ਨੂੰ ਕਰਨ ਦਾ ਅਜੇ ਤੱਕ ਯਤਨ ਨਹੀਂ ਕੀਤਾ ਗਿਆ। ਜੇ ਹੌਸਲਾ ਨਾ ਹੋਵੇ ਤਾਂ ਹਥਿਆਰ ਬੇਕਾਰ ਹਨ। ਜੇ ਚੰਗਾ ਸੋਚਣ ਅਤੇ ਕਰਨ ਦਾ ਗੁਣ ਨਾ ਹੋਵੇ ਤਾਂ ਚੰਗੇ ਰੰਗ ਰੂਪ ਦੇ ਕੋਈ ਅਰਥ ਨਹੀਂ ਹੁੰਦੇ। ਜਿਨ੍ਹਾਂ ਸਮਾਜਾਂ ਕੋਲ ਉੱਚੇ ਆਦਰਸ਼ ਜਾਂ ਸੁੱਚੇ ਮਨੋਰਥ ਨਹੀਂ ਹੁੰਦੇ, ਉਹ ਆਪਣੀ ਸ਼ਕਤੀ ਅਤੇ ਸਮਾਂ ਨਿਗੂਣੇ ਵਿਵਾਦਾਂ ਅਤੇ ਹਿੰਸਕ ਵਾਰਦਾਤਾਂ 'ਚ ਅਜਾਈਂ ਗੁਆਉਂਦੇ ਰਹਿੰਦੇ ਹਨ। ਸਪੱਸ਼ਟ ਹੈ ਕਿ ਕੁਝ ਵੀ ਮਹੱਤਵਪੂਰਨ ਉਦੋਂ ਤੱਕ ਨਹੀਂ ਵਾਪਰੇਗਾ, ਜਦੋਂ ਤੱਕ ਉੱਚੇ ਮਨੋਰਥ ਅਧੀਨ ਕੁਝ ਨਵਾਂ ਕਰਨ ਦਾ ਸਾਹਸ ਨਹੀਂ ਉਪਜਦਾ। ਯਾਦਗਾਰੀ ਪਿਆਰ ਅਤੇ ਮਹਾਨ ਮਨੋਰਥਾਂ ਦੀ ਪੂਰਤੀ ਮਹਾਨ ਖਤਰਿਆਂ ਅਤੇ ਵੱਡੀਆਂ ਮੁਸ਼ਕਲਾਂ 'ਚੋਂ ਗੁਜ਼ਰ ਕੇ ਹੀ ਮਿਲਦੀ ਹੈ। ਜੇ ਤੁਹਾਡੇ ਮਨ 'ਚ ਨਾਂਹ-ਪੱਖੀ ਵਿਚਾਰਾਂ ਦਾ ਬੋਲਬਾਲਾ ਹੈ, ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਆਪਣਾ ਜੀਵਨ ਮਨੋਰਥ ਨਹੀਂ ਉਸਾਰਿਆ ਅਤੇ ਜ਼ਿੰਦਗੀ ਦੇ ਮੁੱਢਲੇ ਸਬਕ ਨਹੀਂ ਸਿੱਖੇ ਅਤੇ ਆਪਣਾ ਨਿਸ਼ਾਨਾ ਨਹੀਂ ਚੁਣਿਆ। ਕੌੜੇ ਅਨੁਭਵਾਂ ਉਪਰੰਤ ਸਿੱਖੇ ਹੋਏ ਸਬਕ ਬੜੇ ਮਿੱਠੇ ਹੁੰਦੇ ਹਨ। ਪ੍ਰੇਮੀਆਂ ਨੂੰ ਤਿੱਖੀਆਂ ਧੁੱਪਾਂ ਦਾ ਸੇਕ ਨਹੀਂ ਲੱਗਦਾ, ਕਿਉਂਕਿ ਉਹਨਾਂ ਕੋਲ ਇੱਕ ਦੂਜੇ ਦੀ ਠੰਡੀ ਛਾਂ ਹੁੰਦੀ ਹੈ। ਸੱਚੇ ਪ੍ਰੇਮੀ ਇੱਕ ਦੂਜੇ ਦਾ ਮਨੋਰਥ ਬਣ ਜਾਂਦੇ ਹਨ। ਕੋਈ ਵੀ ਕਾਰਜ ਆਪਣੇ ਆਪ 'ਚ ਮਹੱਤਵਪੂਰਨ ਨਹੀਂ ਹੁੰਦਾ, ਉਸ ਨੂੰ ਚੰਗੇ ਮਨੋਰਥ ਅਧੀਨ ਕੀਤਿਆਂ ਉਸ ਦਾ ਮਹੱਤਵ ਉੱਘੜ ਆਉਂਦਾ ਹੈ। ਸੰਸਾਰ ਦੀਆਂ ਸਾਰੀਆਂ ਰੋਕਾਂ ਪਾਬੰਦੀਆਂ ਦੇ ਬਾਵਜੂਦ ਮਨੁੱਖ ਆਪਣੇ ਜੀਵਨ ਮਨੋਰਥ ਦੀ ਚੋਣ ਕਰਨ 'ਚ ਸੁਤੰਤਰ ਹੈ। ਭਵਿੱਖ ਕਿਸੇ ਧਿਰ ਲਈ ਰਾਖਵਾਂ ਨਹੀਂ ਹੁੰਦਾ। ਜੀਵਨ ਦਾ ਅਨੁਭਵ ਕਿਸੇ ਨੂੰ ਵੀ ਵਿਰਸੇ 'ਚ ਨਹੀਂ ਮਿਲਦਾ, ਇਹ ਆਪ ਕਮਾਉਣਾ ਪੈਂਦਾ ਹੈ। ਅਸੀਂ ਸਾਰੇ ਚੰਗੇਰੇ ਭਵਿੱਖ ਦੀ ਅਤੇ ਭਵਿੱਖ 'ਚ ਵਿਕਾਸ ਦੀ ਆਸ ਨਾਲ ਜਿਉਂਦੇ ਹਾਂ। ਨਿਰਸੰਦੇਹ ਕਈਆਂ ਦੀ ਸੋਚ 'ਚ ਅਤੀਤ ਨੇ ਇੰਨੀ ਥਾਂ ਮੱਲ ਲਈ ਹੁੰਦੀ ਹੈ ਕਿ ਉੱਥੇ ਵਰਤਮਾਨ ਜਾਂ ਭਵਿੱਖ ਦੇ ਟਿਕ ਸਕਣ ਦੀ ਸੰਭਾਵਨਾ ਹੀ ਨਹੀਂ ਹੁੰਦੀ। ਇਹ ਸੰਭਾਵਨਾ ਸਾਨੂੰ ਆਪ ਉਪਜਾਉਣੀ ਪਵੇਗੀ। ਆਪਣੇ ਰਾਹਾਂ ਦੀ ਰੋਸ਼ਨੀ ਲਈ ਆਪਣਾ ਦੀਵਾ ਆਪ ਬਣਨਾ ਪਵੇਗਾ। ਮਨੁੱਖ ਨੂੰ ਕਲਾਕਾਰ ਜਾਂ ਕਵੀ ਉਸਦੇ ਜੀਵਨ ਦੇ ਸੰਕਟ ਜਾਂ ਦੁੱਖ ਨਹੀਂ ਬਣਾਉਂਦੇ, ਸਗੋਂ ਇਹਨਾਂ ਦੁੱਖਾਂ ਨੂੰ ਸਿਰਜਣਾਤਮਕ ਰੂਪ ਪ੍ਰਦਾਨ ਕਰਨ ਦੀ ਸਮਰੱਥਾ ਬਣਾਉਂਦੀ ਹੈ। ਉਚੇਰੀ ਸਮਰੱਥਾ 'ਚੋਂ ਹੀ ਚੰਗੇ ਮਨੋਰਥ ਉਪਜਦੇ ਹਨ ਅਤੇ ਚੰਗੇ ਮਨੋਰਥ 'ਚੋਂ ਹੀ ਉਚੇਰੀ ਸਮਰੱਥਾ ਉਪਜਦੀ ਹੈ। ਜੇ ਵਿਸ਼ਾਲ ਦ੍ਰਿਸ਼ਟੀ ਨਾਲ ਵੇਖਿਆ ਜਾਵੇ ਤਾਂ ਦੁੱਖ ਵਿਕਾਸ ਦਾ ਸਾਧਨ ਹੈ। ਦੁੱਖ ਤੋਂ ਬਚਣ ਲਈ ਮਨੁੱਖ ਹਰ ਪ੍ਰਕਾਰ ਦਾ ਅਨਰਥ ਅਤੇ ਅਨਿਆਂ ਕਰਦਾ ਹੈ। ਦੁੱਖ ਦਾ ਕੋਈ ਵੀ ਸਵਾਗਤ ਨਹੀਂ ਕਰਦਾ, ਪਰ ਸੱਚ ਇਹ ਹੈ ਕਿ ਦੁੱਖ ਸੰਸਾਰ ਨੂੰ ਚਲਾਉਣ ਵਾਲੀ ਸ਼ਕਤੀ ਹੈ।
ਦੁੱਖ ਦੀ ਹੋਂਦ ਹੀ ਧਰਮ ਅਤੇ ਈਸ਼ਵਰ ਨੂੰ ਸਿਰਜਣ ਦਾ ਕਾਰਨ ਬਣੀ ਹੈ। ਈਸ਼ਵਰ ਸੁੱਖ 'ਚ ਯਾਦ ਹੀ ਨਹੀਂ ਆਉਂਦਾ, ਦੁੱਖ 'ਚ ਵੀ ਵਿਖਾਈ ਦਿੰਦਾ ਹੈ। ਜਿਵੇਂ ਦ੍ਰੋਪਦੀ ਨੂੰ ਉਸ ਦੇ ਸੰਕਟ ਅਤੇ ਦੁੱਖ ਨੇ ਕ੍ਰਿਸ਼ਨ ਦੇ ਦਰਸ਼ਨ ਕਰਵਾਏ ਸਨ। ਜੇ ਸੰਸਾਰ 'ਚ ਦੁੱਖ ਨਾ ਹੁੰਦਾ ਤਾਂ ਜੀਵਨ ਵਧੇਰੇ ਮਾਣਨਯੋਗ ਨਹੀਂ ਸੀ ਹੋਣਾ। ਦੁੱਖ ਸਾਡੇ ਅਨੁਭਵ 'ਚ ਡੂੰਘਾਈ ਅਤੇ ਵਿਸ਼ਾਲਤਾ ਲਿਆਉਂਦੇ ਹਨ। ਦੁੱਖਾਂ ਕਾਰਨ ਹੀ ਸਾਹਿਤ ਅਤੇ ਸੰਗੀਤ ਮਾਣਨਯੋਗ ਬਣਦੇ ਹਨ। ਦੁੱਖ ਦੇ ਕਾਰਨ ਹੀ ਦਇਆ, ਵਿਰਾਗ, ਸਨੇਹ, ਸਹਿਣਸ਼ੀਲਤਾ, ਸੁਹਿਰਦਤਾ ਆਦਿ ਗੁਣ ਉਪਜਦੇ ਹਨ। ਜਿਸ ਨੇ ਦੁੱਖ ਨਹੀਂ ਵੇਖੇ, ਅਸਫਲ ਨਹੀਂ ਹੋਇਆ, ਉਸ ਦੀ ਸੂਝ ਤਿੱਖੀ ਅਤੇ ਦ੍ਰਿਸ਼ਟੀ ਵਿਸ਼ਾਲ ਨਹੀਂ ਹੋਵੇਗੀ। ਲੋਕ ਪੈਸੇ ਖਰਚ ਕੇ ਦੁਖਾਂਤ ਨਾਟਕ ਜਾਂ ਫਿਲਮਾਂ ਵੇਖਦੇ ਹਨ। ਉਹਨਾਂ ਨੂੰ ਹੰਝੂ ਵਹਾਉਣੇ ਚੰਗੇ ਲੱਗਦੇ ਹਨ। ਵਿਯੋਗ ਦੇ ਦੁੱਖ ਤੋਂ ਬਿਨਾਂ ਸੱਚਾ ਅਤੇ ਸੁਹਿਰਦ ਪਿਆਰ ਆਪਣੀ ਚਰਮ ਸੀਮਾ 'ਤੇ ਨਹੀਂ ਅੱਪੜਦਾ। ਜਦੋਂ ਵਿਛੜੀਆਂ ਹੋਈਆਂ ਸਹੇਲੀਆਂ ਮਿਲਦੀਆਂ ਹਨ ਤਾਂ ਉਹ ਆਪਣੇ ਆਪਣੇ ਦੁੱਖ ਹੀ ਸਾਂਝੇ ਕਰਦੀਆਂ ਹਨ ਅਤੇ ਕਹਿੰਦੀਆਂ ਹਨ ਕਿ ਉਹ ਕਿੰਨੇ ਪਿਆਰੇ ਦਿਨ ਸਨ ਜਦੋਂ ਅਸੀਂ ਬਹੁਤ ਉਦਾਸ ਹੋਇਆ ਕਰਦੀਆਂ ਸਾਂ ਅਤੇ ਰਲ ਕੇ ਰੋਇਆ ਕਰਦੀਆਂ ਸਾਂ। ਜਿਹੜਾ ਦੁੱਖਾਂ ਤੋਂ ਡਰਦਾ ਹੈ, ਉਹ ਸਾਹਸੀ ਨਹੀਂ ਹੋ ਸਕਦਾ। ਸੋਚ ਨੂੰ ਉਦੋਂ ਹੀ ਸ਼ਕਤੀ ਮਿਲਦੀ ਹੈ ਜਦੋਂ ਕੋਈ ਦੁੱਖ ਜਾਂ ਸਮੱਸਿਆ ਉਪਜ ਪਵੇ। ਬਹਾਦਰ ਉਹ ਹੈ ਜੋ ਦੁੱਖ ਨੂੰ ਵੀ ਖਿੜੇ ਮੱਥੇ ਸਹਿਣ ਕਰੇ। ਨਿਸ਼ਚਿਤ ਸਫਲਤਾ ਜਾਂ ਜਿੱਤ ਲਈ ਹਰ ਕੋਈ ਲੜ ਸਕਦਾ ਹੈ, ਪਰ ਬਹਾਦਰ ਉਹ ਹੈ ਜੋ ਹਾਰ ਨਿਸ਼ਚਿਤ ਹੋਣ 'ਤੇ ਵੀ ਲੜ ਸਕੇ। ਜੋ ਅਜਿਹਾ ਕਰ ਸਕਦਾ ਹੈ, ਉਹੀ ਹਾਰ ਜਾਂ ਅਸਫਲਤਾ ਨੂੰ ਜਿੱਤ 'ਚ ਬਦਲ ਸਕਦਾ ਹੈ। ਬਹਾਦਰੀ ਮਨ ਦੀ ਉਸ ਅਵਸਥਾ ਨੂੰ ਕਹਿੰਦੇ ਹਨ ਜਦੋਂ ਕੋਈ ਮਨੁੱਖ ਕੋਈ ਮਹੱਤਵਪੂਰਨ ਕਦਮ ਚੁੱਕਦਾ ਹੈ, ਪਰ ਉਸ ਨੂੰ ਸਿੱਟਾ ਜਾਂ ਨਤੀਜਾ ਪਤਾ ਨਹੀਂ ਹੁੰਦਾ, ਪਰ ਵਿਸ਼ਵਾਸ ਹੁੰਦਾ ਹੈ ਕਿ ਸਭ ਕੁਝ ਠੀਕ ਹੋ ਜਾਵੇਗਾ। ਬਹਾਦਰੀ ਉਹ ਗੁਣ ਹੈ ਜਿਸ ਦਾ ਬਹਾਦਰ ਵਿਅਕਤੀ ਨੂੰ ਆਪ ਵੀ ਪਤਾ ਨਹੀਂ ਹੁੰਦਾ। ਉਸ ਦਾ ਇਹ ਗੁਣ ਉਦੋਂ ਹੀ ਪ੍ਰਗਟ ਹੁੰਦਾ ਹੈ ਜਦੋਂ ਇਸ ਦੀ ਪ੍ਰੀਖਿਆ ਦੀ ਘੜੀ ਅਚਾਨਕ ਆ ਜਾਂਦੀ ਹੈ। ਜਿਹੜਾ ਇੱਕ ਵਾਰੀ ਬਹਾਦਰੀ ਵਿਖਾਉਂਦਾ ਹੈ, ਉਸ ਨੂੰ ਆਪ ਵੀ ਪਤਾ ਨਹੀਂ ਹੁੰਦਾ ਕਿ ਉਹ ਮੁੜ ਅਜਿਹੀ ਹੀ ਸਥਿਤੀ 'ਚ ਬਹਾਦਰੀ ਵਿਖਾ ਸਕੇਗਾ ਕਿ ਨਹੀਂ। ਆਪਣੇ ਮਨੋਰਥ 'ਚ ਉਹੀ ਸਫਲ ਹੁੰਦੇ ਹਨ ਜਿਹੜੇ ਸੰਘਣੇ ਦੁੱਖ ਅਤੇ ਸਪਸ਼ਟ ਹਾਰ 'ਚ ਵੀ ਸਬੂਤੇ ਰਹਿੰਦੇ ਹਨ। ਭਗਵਾਨ ਰਾਮ, ਈਸਾ ਮਸੀਹ, ਹਜ਼ਰਤ ਮੁਹੰਮਦ ਜਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਸਾਰੇ ਪੜਾਵਾਂ 'ਚੋਂ ਲੰਘੇ ਸਨ ਜਿਨ੍ਹਾਂ 'ਚੋਂ ਜੱਦੋ-ਜਹਿਦ ਕਰਨ ਵਾਲੇ ਹਰ ਮਨੁੱਖ ਨੂੰ ਲੰਘਣਾ ਪੈਂਦਾ ਹੈ। ਉਹਨਾਂ ਦੇ ਦੁੱਖ ਸਾਨੂੰ ਜਾਣੇ ਪਛਾਣੇ ਲੱਗਦੇ ਹਨ। ਅਸੀਂ ਇਹਨਾਂ ਮਹਾਨ ਆਤਮਾਵਾਂ ਨੂੰ ਆਪਣੇ ਨੇੜੇ ਪ੍ਰਤੀਤ ਕਰਨ ਲਈ ਆਪਣੇ ਦੁੱਖ ਦੀ ਘੜੀ 'ਚ ਜਦੋਂ ਉਹਨਾਂ ਸਨਮੁਖ ਝੁਕਦੇ ਹਾਂ ਤਾਂ ਉਹ ਆਪ ਅੱਗੇ ਵੱਧ ਕੇ ਸਾਡੇ ਦਿਲਾਂ ਨੂੰ ਦਇਆ ਨਾਲ, ਭਰੋਸੇ ਨਾਲ ਛੋਹਣ ਦੀ ਕਿਰਪਾਲਤਾ ਕਰਦੇ ਹਨ। ਉਹਨਾਂ ਦੇ ਦੁੱਖਾਂ ਸਾਹਮਣੇ ਸਾਨੂੰ ਆਪਣੀਆਂ ਮੁਸ਼ਕਲਾਂ ਛੋਟੀਆਂ ਲੱਗਣ ਲੱਗ ਪੈਂਦੀਆਂ ਹਨ ਅਤੇ ਅਸੀਂ ਇਸ ਭਰੋਸੇ ਨਾਲ ਆਪਣੀ ਸਮੱਸਿਆਵਾਂ ਦਾ ਸਾਹਮਣਾ ਕਰਦੇ ਹਾਂ ਕਿ ਉਹ ਸਦਾ ਸਾਡੇ ਅੰਗ-ਸੰਗ ਹਨ। ਉਹੀ ਸਾਨੂੰ ਸਿਖਾਉਂਦੇ ਹਨ ਕਿ ਹਾਰ ਨੂੰ ਹਾਰਨ ਤੋਂ ਬਿਨਾਂ ਕਿਵੇਂ ਹੌਸਲੇ ਨਾਲ ਬਰਦਾਸ਼ਤ ਕਰਨਾ ਹੈ। ਉਹ ਸਾਨੂੰ ਉੱਚਾ ਜੀਵਨ ਮਨੋਰਥ ਦਿੰਦੇ ਹਨ ਅਤੇ ਭ੍ਰਿਸ਼ਟ ਹੋਣ ਤੋਂ ਬਚਾਉਂਦੇ ਹਨ। ਇਹ ਇਸ ਸੰਸਾਰ ਦਾ ਦੁਰਭਾਗ ਹੈ ਕਿ ਬਹੁਤੇ ਲੋਕ ਆਪਣੇ ਮਨੋਰਥ 'ਚ ਸਫਲ ਹੋ ਕੇ ਕੁਰਾਹੇ ਪੈ ਕੇ ਭ੍ਰਿਸ਼ਟ ਹੋ ਜਾਂਦੇ ਹਨ।
ਅਨੇਕਾਂ ਨੂੰ ਸਫਲ ਹੋਣਾ ਤਾਂ ਆਉਂਦਾ ਹੈ, ਪਰ ਸਫਲ ਹੋ ਕੇ ਵਿਚਰਨਾ ਨਹੀਂ ਆਉਂਦਾ। ਇਸ ਦਾ ਇੱਕ ਕਾਰਨ ਇਹ ਹੁੰਦਾ ਹੈ ਕਿ ਉਹਨਾਂ 'ਚ ਯੋਗਤਾ ਦਾ ਵਿਕਾਸ ਤਾਂ ਹੁੰਦਾ ਹੈ, ਪਰ ਚਰਿੱਤਰ ਦਾ ਵਿਕਾਸ ਨਹੀਂ ਹੁੰਦਾ। ਯੋਗਤਾ ਸਾਨੂੰ ਆਪਣੇ ਮਨੋਰਥ 'ਚ ਸਫਲਤਾ ਦੇਵੇਗੀ, ਪਰ ਚਰਿੱਤਰ ਸਾਡੀ ਸਫਲਤਾ ਨੂੰ ਸੁੱਚਾ ਬਣਾ ਕੇ ਉਸ ਨੂੰ ਬਰਕਰਾਰ ਰੱਖੇਗਾ। ਸਫਲਤਾ ਨੂੰ ਮਾਣਯੋਗ ਬਣਾਉਣ ਲਈ ਚਰਿੱਤਰ ਦੀ ਲੋੜ ਹੁੰਦੀ ਹੈ, ਚਰਿੱਤਰ ਨੂੰ ਸਫਲਤਾ ਦੀ ਲੋੜ ਨਹੀਂ ਹੁੰਦੀ। ਯੋਗਤਾ ਸਾਨੂੰ ਆਪਣੇ ਮਨੋਰਥ 'ਚ ਸਫਲਤਾ ਦੇਵੇਗੀ, ਪਰ ਚਰਿੱਤਰ ਸਾਡੀ ਸਫਲਤਾ ਨੂੰ ਸੁੱਚਾ ਬਣਾ ਕੇ ਉਸ ਨੂੰ ਬਰਕਰਾਰ ਰੱਖੇਗਾ। ਸਫਲਤਾ ਵੀ ਇੱਕ ਵਿਰੋਧੀ ਸਥਿਤੀ ਹੈ। ਸਫਲ ਹੋ ਕੇ ਚਰਿੱਤਰਵਾਨ ਬਣੇ ਰਹਿਣਾ ਬੜਾ ਮੁਸ਼ਕਿਲ ਹੈ, ਪਰ ਜਿਹੜੇ ਇਸ ਮੁਸ਼ਕਿਲ 'ਚੋਂ ਲੰਘ ਜਾਂਦੇ ਹਨ, ਉਹ ਮਹਾਨ ਹੋ ਨਿਬੜਦੇ ਹਨ। ਵਿਰੋਧੀ ਸ਼ਕਤੀਆਂ ਸਾਡੀ ਸ਼ਕਤੀ ਅਤੇ ਮਜ਼ਬੂਤੀ ਨੂੰ ਪਰਖਦੀਆਂ ਹਨ। ਵਿਰੋਧੀ ਸਥਿਤੀਆਂ 'ਚ ਸਾਡੀ ਆਪਣੇ ਆਪ ਨਾਲ ਜਾਣ ਪਛਾਣ ਹੁੰਦੀ ਹੈ ਅਤੇ ਸਾਨੂੰ ਚਰਿੱਤਰ ਵਾਂਗ ਹੀ ਆਪਣੇ ਮਨੋਰਥ ਦੀ ਕਮਜ਼ੋਰੀ ਜਾਂ ਪਕਿਆਈ ਦਾ ਗਿਆਨ ਹੁੰਦਾ ਹੈ। ਇਤਬਾਰੀ ਅਤੇ ਜ਼ਿੰਮੇਵਾਰ ਹੋਣਾ ਚਰਿੱਤਰ ਦੇ ਬੁਨਿਆਦੀ ਅੰਗ ਹਨ। ਜੇ ਤੁਸੀਂ ਭਰੋਸੇਯੋਗ, ਇਤਬਾਰੀ ਅਤੇ ਜ਼ਿੰਮੇਵਾਰ ਨਹੀਂ ਤਾਂ ਤੁਹਾਡੀ ਯੋਗਤਾ ਕਿਸੇ ਲੇਖੇ ਨਹੀਂ ਲੱਗੇਗੀ। ਮੁਕਾਬਲਾ ਯੋਗਤਾ ਦਾ ਨਹੀਂ ਹੁੰਦਾ, ਇਤਬਾਰ ਅਤੇ ਜ਼ਿੰਮੇਵਾਰੀ ਜਿਹੇ ਮੁੱਲਵਾਨ ਗੁਣਾਂ ਦਾ ਵੀ ਹੁੰਦਾ ਹੈ। ਲੱਖਾਂ ਵਿਅਕਤੀ ਹਨ ਜਿਹੜੇ ਆਪਣੇ ਖੇਤਰ 'ਚ ਯੋਗ ਅਤੇ ਨਿਪੁੰਨ ਹੋਣ ਦੇ ਬਾਵਜੂਦ ਸਮੇਂ ਦੇ ਪਾਬੰਦ, ਇਤਬਾਰੀ ਅਤੇ ਜ਼ਿੰਮੇਵਾਰ ਨਾ ਹੋਣ ਕਾਰਨ ਅਸਫਲ ਹਨ ਅਤੇ ਠੇਡੇ ਖਾ ਰਹੇ ਹਨ। ਕੰਮ ਦੀ ਪੱਧਰ ਅਤੇ ਕਾਮੇ ਦੀ ਯੋਗਤਾ ਇੱਕ ਦੂਜੇ ਨੂੰ ਸੁਧਾਰਦੀਆਂ ਅਤੇ ਮਾਂਜਦੀਆਂ ਰਹਿੰਦੀਆਂ ਹਨ। ਜ਼ਿੰਮੇਵਾਰੀ ਦੀ ਸਭ ਤੋਂ ਵੱਧ ਲੋੜ ਉਦੋਂ ਹੁੰਦੀ ਹੈ ਜਦੋਂ ਕੰਮ ਮੁਕੰਮਲ ਹੋਣ ਦੇ ਨੇੜੇ ਪਹੁੰਚਿਆ ਹੁੰਦਾ ਹੈ, ਕਿਉਂਕਿ ਅਸੀਂ ਸਭ ਤੋਂ ਵੱਧ ਉਦੋਂ ਥੱਕੇ ਹੋਏ ਹੁੰਦੇ ਹਾਂ ਜਦੋਂ ਕੰਮ ਅੰਤਮ ਪੜਾਅ 'ਚ ਪ੍ਰਵੇਸ਼ ਕਰਦਾ ਹੈ। ਚੰਗੀ ਕਾਰਗੁਜ਼ਾਰੀ ਇਹਨਾਂ ਅੰਤਮ ਪੜਾਵਾਂ 'ਚ ਹੀ ਪਰਖੀ ਜਾਂਦੀ ਹੈ। ਇਤਬਾਰਯੋਗ ਹੋਣ ਅਤੇ ਜ਼ਿੰਮੇਵਾਰੀ ਦੀ ਭਾਵਨਾ ਤੋਂ ਬਿਨਾਂ ਜੀਵਨ ਦੇ ਉਦੇਸ਼ ਜਾਂ ਮਨੋਰਥ ਦੇ ਕੋਈ ਅਰਥ ਨਹੀਂ ਹੁੰਦੇ। ਜੀਵਨ ਮਨੋਰਥ ਜਾਂ ਜੀਵਨ ਉਦੇਸ਼ ਦੇ ਅਰਥ ਉਸ ਲੰਮੀ ਵਿਉਂਤ ਤੋਂ ਹਨ ਜਿਸ ਨੂੰ ਕੋਈ ਮਨੁੱਖ ਆਪਣੀ ਸਮਾਜਿਕ, ਆਰਥਿਕ, ਪਰਿਵਾਰਕ, ਸੱਭਿਆਚਾਰਕ, ਭੂਗੋਲਿਕ ਆਦਿ ਸਥਿਤੀਆਂ ਦੇ ਸੰਦਰਭ 'ਚ ਉਸਾਰਦਾ ਹੈ। ਅਜੋਕੇ ਸਮੇਂ 'ਚ ਆਪਣੇ ਜੀਵਨ ਨੂੰ ਵਿਉਂਤਣਾ ਕਠਿਨ ਹੁੰਦਾ ਜਾ ਰਿਹਾ ਹੈ, ਕਿਉਂਕਿ ਮਨੁੱਖ ਦੇ ਵੱਸੋਂ ਬਾਹਰਲੀਆਂ ਸ਼ਕਤੀਆਂ ਵਧੇਰੇ ਤਾਕਤਵਰ ਅਤੇ ਅਨਿਸ਼ਚਿਤ ਹੋ ਗਈਆਂ ਹਨ। ਮੱਧਕਾਲ ਦੇ ਮਨੁੱਖ ਨੂੰ ਇਸ ਚੁਣੌਤੀ ਦਾ ਸਾਹਮਣਾ ਨਹੀਂ ਸੀ, ਕਿਉਂਕਿ ਉਸ ਸਮੇਂ ਕੰਮ ਧੰਦੇ ਪਿਤਾ ਪੁਰਖੀ ਸਨ। ਲੁਹਾਰ ਦਾ ਪੁੱਤਰ ਲੁਹਾਰ ਅਤੇ ਤਰਖਾਣ ਦਾ ਪੁੱਤਰ ਤਰਖਾਣ ਬਣਦਾ ਸੀ ਅਤੇ ਇਸਤਰੀ ਨੇ ਕੇਵਲ ਘਰ ਸਾਂਭਣਾ ਹੁੰਦਾ ਸੀ। ਉਸ ਸਮੇਂ ਹਰ ਕਿਸੇ ਨੂੰ ਬਾਕੀਆਂ ਦਾ ਸਹਿਯੋਗ ਅਤੇ ਸਹਾਰਾ ਪ੍ਰਾਪਤ ਹੁੰਦਾ ਸੀ। ਮਨੁੱਖ ਦੀਆਂ ਸਾਰੀਆਂ ਲੋੜਾਂ ਅਤੇ ਇੱਛਾਵਾਂ ਪਿੰਡ 'ਚੋਂ ਹੀ ਪੂਰੀਆਂ ਹੋ ਜਾਂਦੀਆਂ ਸਨ, ਸੋ ਸਾਰੇ ਵਰਤਾਰੇ ਸੰਸਿਆਂ ਤੋਂ ਮੁਕਤ ਸਨ। ਅਜੋਕੇ ਯੁੱਗ ਦਾ ਦੁਖਾਂਤ ਇਹ ਹੈ ਕਿ ਹੁਣ ਜੀਵਨ ਦੀ ਖੇਡ ਹਰ ਰੋਜ਼ ਨਵਾਂ ਅਣਕਿਆਸਿਆ ਮੋੜ ਕੱਟਦੀ ਹੈ। ਅਜੋਕਾ ਮਨੁੱਖ ਜੋ ਕੁਝ ਕਰਨਾ ਚਾਹੁੰਦਾ ਹੈ, ਉਹ ਸੰਭਵ ਪ੍ਰਤੀਤ ਨਹੀਂ ਹੁੰਦਾ ਅਤੇ ਜੋ ਕੁਝ ਸੰਭਵ ਹੁੰਦਾ ਹੈ, ਉਹ ਕਰਨਾ ਉਸ ਨੂੰ ਪਸੰਦ ਨਹੀਂ ਹੁੰਦਾ। ਹੁਣ ਲੰਮੀਆਂ ਵਿਉਂਤਾਂ ਬਣਾਉਣੀਆਂ ਸੰਭਵ ਨਹੀਂ ਰਹੀਆਂ, ਕਿਉਂਕਿ ਇਹਨਾਂ ਨਵੀਆਂ ਪਰਿਸਥਿਤੀਆਂ 'ਚ ਹਰ ਪੜਾਅ 'ਤੇ ਸਾਨੂੰ ਮੁਕਾਬਲੇ 'ਚ ਰੁੱਝੀ ਇੱਕ ਭੀੜ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਸਥਿਤੀ ਕਾਰਨ ਮਨੋਰਥ ਜਾਂ ਉਦੇਸ਼ ਦੇ ਅਰਥ ਹੀ ਬਦਲ ਗਏ ਹਨ।
ਜੀਵਨ 'ਚ ਹਰ ਕੋਈ ਕਿਸੇ ਇੱਕ ਖੇਤਰ ਵੱਲ ਜਾਂਦਾ ਜਾਂਦਾ ਕਿਸੇ ਹੋਰ ਖੇਤਰ 'ਚ ਨਿਕਲ ਜਾਂਦਾ ਹੈ। ਇਹੀ ਕਾਰਨ ਹੈ ਕਿ ਸ਼ਾਇਦ ਹੀ ਕੋਈ ਹੋਵੇ ਜਿਹੜਾ ਆਪਣੇ ਕੰਮ ਨਾਲ ਸੰਤੁਸ਼ਟ ਹੋਵੇ। ਸੋ ਪ੍ਰਸ਼ਨ ਇਹ ਹੈ ਕਿ ਇਸ ਸਥਿਤੀ 'ਚ ਕੀ ਕੀਤਾ ਜਾਵੇ? ਸਭ ਤੋਂ ਪਹਿਲੀ ਲੋੜ ਇਹ ਹੈ ਕਿ ਆਪਣੀ ਸਮਰੱਥਾ ਅਨੁਸਾਰ ਅੱਖਾਂ ਖੋਲ੍ਹ ਕੇ, ਯਥਾਰਥਕ ਹੋ ਕੇ ਦੋ ਤਿੰਨ ਸੰਭਵ ਜੀਵਨ ਮਨੋਰਥ ਨਿਰਧਾਰਤ ਕੀਤੇ ਜਾਣ। ਸੁਪਨੇ ਜਿੰਨੇ ਮਰਜ਼ੀ ਵੇਖੋ, ਸਫਲਤਾ ਜਾਗਦਿਆਂ ਹੀ ਮਿਲੇਗੀ। ਮਨੋਰਥ ਦੀ ਪ੍ਰਾਪਤੀ ਲਈ ਕੇਵਲ ਸੁਪਨੇ ਹੀ ਨਾ ਵੇਖੇ ਜਾਣ, ਨਿੱਗਰ ਯਤਨ ਵੀ ਕੀਤੇ ਜਾਣ। ਮਨੋਰਥ ਨੂੰ ਵੀ ਕੁਝ ਨਿੱਕੇ ਅਤੇ ਸੰਭਵ ਪੜਾਵਾਂ 'ਚ ਵੰਡਣ ਦੀ ਲੋੜ ਪੈਂਦੀ ਹੈ ਅਤੇ ਮਨੋਰਥ 'ਚ ਨਿਰੰਤਰ ਸੁਧਾਈ ਕਰਨ ਦੀ ਵੀ ਸੰਭਾਵਨਾ ਬਣੀ ਰਹਿੰਦੀ ਹੈ। ਸਭ ਤੋਂ ਵੱਧ ਮਹੱਤਵਪੂਰਨ ਗੱਲ ਇਹ ਹੈ ਕਿ ਜੋ ਕੁਝ ਵੀ ਤੁਸੀਂ ਹੁਣ ਕਰ ਰਹੇ ਹੋ, ਉਸ ਨੂੰ ਪੂਰਾ ਤਾਣ ਲਾ ਕੇ, ਸਾਰਾ ਧਿਆਨ ਦੇ ਕੇ, ਇਮਾਨਦਾਰੀ ਨਾਲ, ਇਕਾਗਰਚਿੱਤ ਹੋ ਕੇ, ਧਿਆਨ ਖਿੰਡਾਉਣ ਵਾਲੇ ਪੱਖਾਂ ਤੋਂ ਮੁਕਤ ਹੋ ਚੁੱਕੇ ਮਨ ਨਾਲ, ਸਮੁੱਚੇ ਮਨੋਰਥ ਦਾ ਇੱਕ ਮਹੱਤਵਪੂਰਨ ਭਾਗ ਸਮਝ ਕੇ ਜ਼ਿੰਮੇਵਾਰੀ ਨਾਲ ਕੀਤਾ ਜਾਵੇ। ਜੇ ਤੁਸੀਂ ਸਫਲ ਹੋਣਾ ਜਾਂ ਜਿੱਤਣਾ ਚਾਹੁੰਦੇ ਹੋ ਤਾਂ ਸੰਸਾਰ ਪਹਿਲਾਂ ਤੁਹਾਨੂੰ ਪਰਖੇਗਾ ਕਿ ਕੀ ਤੁਸੀਂ ਜਿੱਤਣ ਦੇ ਯੋਗ ਹੋ ਕਿ ਨਹੀਂ, ਤਾਂ ਹੀ ਸੰਸਾਰ ਤੁਹਾਡੀ ਜਿੱਤ 'ਚ ਸਹਿਯੋਗੀ ਹੋਵੇਗਾ ਅਤੇ ਤੁਹਾਡੇ ਲਈ ਰਾਹ ਛੱਡੇਗਾ। ਜੇ ਤੁਹਾਡਾ ਸਫਲ ਹੋਣ ਦਾ ਇਰਾਦਾ ਹੀ ਨਹੀਂ ਤਾਂ ਸੰਸਾਰ ਤੁਹਾਡੇ ਲਈ ਅਸਫਲ ਹੋਣ ਦੀਆਂ ਸਥਿਤੀਆਂ ਉਸਾਰਦਾ ਜਾਵੇਗਾ। ਅਸੀਂ ਭਾਵੇਂ ਹਾਰੀਏ ਭਾਵੇਂ ਜਿੱਤੀਏ, ਉਸ 'ਚ ਸਮੁੱਚਾ ਸੰਸਾਰ ਭਾਈਵਾਲ ਹੋਵੇਗਾ। ਜ਼ਿੰਦਗੀ ਸਾਨੂੰ ਬਾਦਸ਼ਾਹ ਤਾਂ ਨਹੀਂ ਬਣਾ ਸਕਦੀ, ਪਰ ਇਹ ਹਰ ਕਿਸੇ ਨੂੰ ਮਿਹਨਤ ਕਰਨ ਦਾ ਅਵਸਰ ਜ਼ਰੂਰ ਦਿੰਦੀ ਹੈ। 20 ਅਤੇ 25 ਸਾਲ ਦੀ ਉਮਰ ਦੇ ਵਿਚਕਾਰ ਹਰ ਕੋਈ ਸੰਸਾਰ ਨੂੰ ਆਪਣੇ ਸੁਪਨਿਆਂ, ਮਨੋਰਥਾਂ ਅਤੇ ਆਦਰਸ਼ਾਂ ਅਨੁਸਾਰ ਢਾਲਣ ਦਾ ਯਤਨ ਕਰਦਾ ਹੈ, ਪਰ ਇਸ ਉਪਰੰਤ ਸਾਰਾ ਜੀਵਨ ਅਸੀਂ ਆਪਣੇ ਆਪ ਨੂੰ ਸੰਸਾਰ ਅਨੁਸਾਰ ਢਾਲਣ 'ਚ ਲਾ ਦਿੰਦੇ ਹਾਂ। ਵਿਕਸਿਤ ਹੋਣਾ ਬੀਜ ਦਾ ਧਰਮ ਹੈ। ਜਦੋਂ ਬੀਜ ਬੀਜ ਦਿੱਤਾ ਜਾਵੇ ਤਾਂ ਉਸ ਨੂੰ ਪ੍ਰਫੁੱਲਤ ਹੋਣ ਲਈ ਮੀਂਹ ਦੀ ਲੋੜ ਪੈਂਦੀ ਹੈ। ਮੀਂਹ ਦਾ ਲਾਭ ਤਾਂ ਹੀ ਹੋਵੇਗਾ ਜੇ ਬੀਜ ਬੀਜਿਆ ਹੋਵੇਗਾ। ਇਵੇਂ ਹੀ ਜੇ ਸਾਡਾ ਕੋਈ ਮਨੋਰਥ ਹੋਵੇਗਾ ਤਾਂ ਹੀ ਅਸੀਂ ਅਵਸਰਾਂ ਦਾ ਲਾਭ ਉਠਾ ਸਕਾਂਗੇ, ਨਹੀਂ ਤਾਂ ਸਾਨੂੰ ਬਿਨਾਂ ਪਤਾ ਲੱਗੇ ਅਵਸਰ ਸਾਡੇ ਕੋਲੋਂ ਲੰਘਦੇ ਜਾਣਗੇ। ਜੇ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਆਪਣਾ ਕੰਮ ਪਸੰਦ ਨਹੀਂ, ਕੰਮ ਬਦਲ ਕੇ ਵੇਖ ਲਵੋ, ਹੋਰ ਦੁਖੀ ਹੋਵੋਗੇ। ਜਿਨ੍ਹਾਂ ਨੇ ਵੱਡੀਆਂ ਸਫਲਤਾਵਾਂ ਪ੍ਰਾਪਤ ਕੀਤੀਆਂ ਹੁੰਦੀਆਂ ਹਨ, ਉਹ ਵੱਡੀਆਂ ਮੁਸ਼ਕਲਾਂ 'ਚੋਂ ਵੀ ਲੰਘੇ ਹੁੰਦੇ ਹਨ। ਸੰਸਾਰ ਦੀ ਇਹ ਰੀਤ ਹੈ ਕਿ ਇਹ ਸਫਲ ਅਤੇ ਪ੍ਰਸਿੱਧ ਹੋਣ ਵਾਲੇ ਵਿਅਕਤੀਆਂ ਦੀਆਂ ਅਸਫਲਤਾਵਾਂ ਨੂੰ ਭੁਲਾ ਦਿੰਦਾ ਹੈ। ਮਿਹਨਤ ਕਦੀ ਵਿਅਰਥ ਨਹੀਂ ਜਾਂਦੀ। ਹੋ ਸਕਦਾ ਹੈ ਤੁਸੀਂ ਆਪਣੇ ਨਿਸ਼ਚਿਤ ਮਨੋਰਥ 'ਚ ਸਫਲ ਨਾ ਹੋਵੋ, ਪਰ ਮਿਹਨਤ ਦੀ ਆਦਤ ਕਾਰਨ ਸਮੁੱਚੀ ਜ਼ਿੰਦਗੀ 'ਚ ਤੁਹਾਡੀ ਤਸੱਲੀ ਦੀ ਪੱਧਰ ਉਚੇਰੀ ਹੋਵੇਗੀ। ਤੁਹਾਨੂੰ ਜ਼ਿੰਦਗੀ 'ਚੋਂ ਪ੍ਰਸੰਨਤਾ ਵਧੇਰੇ ਮਿਲੇਗੀ ਅਤੇ ਤੁਹਾਡੇ ਕੋਲ ਅਨੁਭਵ ਦੀ ਅਮੀਰੀ ਅਤੇ ਜ਼ਿੰਦਗੀ ਦੀ ਖੁਸ਼ੀ ਵਧੇਰੇ ਹੋਵੇਗੀ। ਖੁਸ਼ ਰਹਿਣੇ ਲੋਕਾਂ ਕੋਲ ਕੰਮਾਂ ਦੀ ਅਮੀਰੀ ਹੁੰਦੀ ਹੈ। ਉਹਨਾਂ ਦੇ ਆਲੇ ਦੁਆਲੇ ਰੌਣਕ ਵਾਲਾ ਵਾਤਾਵਰਨ ਹੁੰਦਾ ਹੈ, ਜਦੋਂ ਕਿ ਉਦਾਸ ਲੋਕ ਵਿਹਲੇ ਹੁੰਦੇ ਹਨ। ਉਹ ਆਪਣਾ ਕੰਮ ਛੱਡ ਕੇ ਕੰਮ ਵਾਲਾ ਸਮਾਂ ਵੀ ਉਦਾਸ ਹੋਣ 'ਚ ਲਾ ਦਿੰਦੇ ਹਨ ਅਤੇ ਹੋਰ ਦੁਖੀ ਹੁੰਦੇ ਹਨ।
ਇਸੇ ਕਰਕੇ ਉਹਨਾਂ ਦੇ ਆਲੇ-ਦੁਆਲੇ ਇੱਕ ਸੋਗੀ ਅਤੇ ਮਾਤਮੀ ਮਾਹੌਲ ਹੁੰਦਾ ਹੈ। ਕੰਮ ਕਰਦਿਆਂ ਤੁਸੀਂ ਦੁਖੀ ਨਹੀਂ ਹੋ ਸਕਦੇ। ਕੇਵਲ ਉਹੀ ਕੰਮ ਤੁਹਾਨੂੰ ਬੋਝਲ ਅਤੇ ਔਖਾ ਲੱਗੇਗਾ, ਜਿਹੜਾ ਤੁਸੀਂ ਦੁਖੀ ਹੋ ਕੇ ਕਰੋਗੇ। ਜਿਨ੍ਹਾਂ ਥਾਵਾਂ 'ਤੇ ਕੰਮ ਦਾ ਮਹੱਤਵ ਹੁੰਦਾ ਹੈ, ਉਹ ਥਾਵਾਂ ਲੜਾਈਆਂ, ਝਗੜਿਆਂ, ਸਾੜਿਆਂ ਅਤੇ ਈਰਖਾਵਾਂ ਤੋਂ ਮੁਕਤ ਹੁੰਦੀਆਂ ਹਨ। ਵੇਖਿਆ ਗਿਆ ਹੈ ਕਿ ਜਿਸ ਜੋਸ਼ ਨਾਲ ਤੁਸੀਂ ਦੂਜਿਆਂ ਨੂੰ ਨਿੰਦਦੇ ਅਤੇ ਭੰਡਦੇ ਹੋ, ਉਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਤੁਸੀਂ ਆਪ ਕਿੰਨੇ ਭੈੜੇ ਹੋ। ਹਰੇਕ ਵਿਅਕਤੀ 'ਚ ਸਫਲ ਜਾਂ ਅਸਫਲ ਹੋਣ ਦੀ ਵੀ ਆਦਤ ਬਣ ਜਾਂਦੀ ਹੈ। ਉਦੇਸ਼ ਜਾਂ ਮਨੋਰਥ ਇਸ ਲਈ ਮਹੱਤਵਪੂਰਨ ਹੁੰਦੇ ਹਨ, ਕਿਉਂਕਿ ਇਹ ਸਾਡੀ ਮਿਹਨਤ ਲਈ ਦਿਸ਼ਾ ਨਿਰਧਾਰਤ ਕਰ ਦਿੰਦੇ ਹਨ। ਜਿਵੇਂ ਗੱਡੀ ਦੇ ਚੱਲਣ ਨਾਲ ਪਹੀਆਂ 'ਚ ਲੁਕੀ ਹੋਈ ਰਫ਼ਤਾਰ ਅਤੇ ਸੁੱਤਾ ਹੋਇਆ ਸੰਗੀਤ ਜਾਗ ਪੈਂਦਾ ਹੈ, ਇਵੇਂ ਹੀ ਮਨੋਰਥ ਸਪੱਸ਼ਟ ਹੋ ਜਾਣ ਦੀ ਸਥਿਤੀ 'ਚ ਸਾਡੇ ਅੰਦਰ ਲੁਕੀਆਂ ਹੋਈਆਂ ਸੰਭਾਵਨਾਵਾਂ ਜਾਗ ਪੈਂਦੀਆਂ ਹਨ ਅਤੇ ਸਾਡੀ ਕਾਰਗੁਜ਼ਾਰੀ ਦੀ ਪੱਧਰ ਉੱਚੀ ਹੋ ਜਾਂਦੀ ਹੈ। ਸੰਪੂਰਨਤਾ ਦੀ ਥਾਂ ਚੰਗੇਰੀ ਅਤੇ ਸੁਖਾਵੀਂ ਕਾਰਗੁਜ਼ਾਰੀ ਨੂੰ ਆਪਣਾ ਪਹਿਲਾ ਮਨੋਰਥ ਜਾਂ ਨਿਸ਼ਾਨਾ ਬਣਾਉਣ ਦੀ ਲੋੜ ਹੈ। ਸੰਪੂਰਨਤਾ ਦੀ ਇੱਛਾ ਮੂਰਖਤਾ ਅਤੇ ਪਾਗਲਪਣ ਹੈ, ਕਿਉਂਕਿ ਸੰਪੂਰਨਤਾ ਦੀ ਕੋਈ ਹੋਂਦ ਹੀ ਨਹੀਂ ਹੁੰਦੀ, ਜਦੋਂ ਕਿ ਚੰਗੇਰੀ ਕਾਰਗੁਜ਼ਾਰੀ ਦੀ ਇੱਛਾ ਸੁਹਿਰਦਤਾ, ਸੁਧਾਰ ਅਤੇ ਵਿਕਾਸ ਦਾ ਪ੍ਰਤੀਕ ਹੁੰਦੀ ਹੈ। ਕੁਝ ਵੀ ਅਜਿਹਾ ਨਹੀਂ ਹੈ ਜਿਸ ਦੀ ਪੱਧਰ ਨੂੰ ਸੁਧਾਰਿਆ ਅਤੇ ਸੰਵਾਰਿਆ ਨਹੀਂ ਜਾ ਸਕਦਾ। ਇਸੇ ਕਰਕੇ ਕਹਿੰਦੇ ਹਨ ਕਿ ਜੋ ਕੁਝ ਕਰਨ ਯੋਗ ਹੈ, ਉਹ ਚੰਗੀ ਤਰ੍ਹਾਂ ਕੀਤੇ ਜਾਣ ਯੋਗ ਵੀ ਹੁੰਦਾ ਹੈ। ਜਿਨ੍ਹਾਂ ਕੋਲ ਮਨੋਰਥ ਜਾਂ ਉਦੇਸ਼ ਹੁੰਦੇ ਹਨ, ਉਹ ਆਪਣੇ ਆਪ ਨਾਲ ਮੁਕਾਬਲਾ ਕਰਦੇ ਰਹਿੰਦੇ ਹਨ, ਜਿਵੇਂ ਚੰਗੇ ਖਿਡਾਰੀ ਆਪਣਾ ਸਥਾਪਿਤ ਕੀਤਾ ਰਿਕਾਰਡ ਆਪ ਤੋੜ ਕੇ ਪ੍ਰਸੰਨ ਹੁੰਦੇ ਹਨ। ਜਿਹੜੇ ਯਤਨ ਕਰਦੇ ਹਨ, ਸੰਸਾਰ ਉਹਨਾਂ ਦੀਆਂ ਘਾਟਾਂ ਅਤੇ ਭੁੱਲਾਂ ਨੂੰ ਮੁਆਫ਼ ਕਰ ਦਿੰਦਾ ਹੈ। ਥਾਮਸ ਐਡੀਸਨ ਨੇ ਹਜ਼ਾਰਾਂ ਪ੍ਰਯੋਗਾਂ ਅਤੇ ਅਸਫਲਤਾਵਾਂ ਉਪਰੰਤ ਹੀ ਬਿਜਲੀ ਦਾ ਬੱਲਬ ਬਣਾਇਆ ਸੀ। ਜਿਨ੍ਹਾਂ ਕੋਲ ਮਨੋਰਥ ਹੁੰਦੇ ਹਨ, ਉਹ ਮੌਕੇ ਵੀ ਉਸਾਰ ਲੈਂਦੇ ਹਨ। ਇੱਕ ਵਿਅਕਤੀ ਇੱਕ ਪ੍ਰਸਿੱਧ ਸੰਗੀਤਕਾਰ ਕੋਲ ਸੰਗੀਤ ਸਿੱਖਣ ਲਈ ਗਿਆ ਤਾਂ ਉਸ ਨੂੰ ਸੁਣਨਾ ਪਿਆ, "ਤੂੰ ਸੰਗੀਤ ਨਹੀਂ ਸਿੱਖ ਸਕਦਾ, ਕਿਉਂਕਿ ਤੇਰੇ ਹੱਥ 'ਤੇ ਸੰਗੀਤ ਦੀ ਰੇਖਾ ਨਹੀਂ ਹੈ।" ਉਸ ਨੇ ਉਸ ਸੰਗੀਤਕਾਰ ਤੋਂ ਪੁੱਛਿਆ ਕਿ ਸੰਗੀਤ ਦੀ ਰੇਖਾ ਕਿਹੋ ਜਿਹੀ ਹੁੰਦੀ ਹੈ? ਉਸੇ ਵੇਲੇ ਉਸ ਨੇ ਆਪਣੇ ਹੱਥ 'ਤੇ ਚਾਕੂ ਨਾਲ ਰੇਖਾ ਬਣਾ ਦਿੱਤੀ। ਉਸ ਦੀ ਇਸ ਤੀਬਰਤਾ ਨੂੰ ਵੇਖ ਕੇ ਉਸਤਾਦ ਨੇ ਕਿਹਾ, "ਤੈਨੂੰ ਸੰਗੀਤ ਸਿੱਖਣ ਤੋਂ ਹੁਣ ਰੱਬ ਵੀ ਨਹੀਂ ਰੋਕ ਸਕਦਾ।" ਇਹੀ ਵਿਅਕਤੀ ਮਗਰੋਂ ਤਾਨਸੈਨ ਬਣਿਆ। ਜਿਹੜੇ ਚੱਲਦੇ ਹਨ, ਉਹੀ ਪਹੁੰਚਦੇ ਹਨ ਅਤੇ ਉਹ ਪਹੁੰਚ ਕੇ ਵੀ ਰੁਕਦੇ ਨਹੀਂ, ਚੱਲਦੇ ਰਹਿੰਦੇ ਹਨ ਅਤੇ ਹੋਰਾਂ ਨੂੰ ਚੱਲਣ ਵਿੱਚ ਸਹਿਯੋਗ ਦਿੰਦੇ ਹਨ। ਪਰ ਯਤਨ ਵਾਂਗ ਹਰ ਖੇਡ ਦਾ ਕੇਂਦਰੀ ਅਸੂਲ ਹੈ, ਚੱਲੋ। ਜਿਹੜਾ ਸੁੱਤਿਆ ਰਹਿੰਦਾ ਹੈ, ਉਸ ਦੀ ਕਿਸਮਤ ਵੀ ਸੌਂ ਜਾਂਦੀ ਹੈ। ਜਿਹੜਾ ਬੈਠਾ ਰਹਿੰਦਾ ਹੈ, ਉਸ ਦੇ ਗੋਡਿਆਂ ਅਤੇ ਮੋਢਿਆਂ ਵਾਂਗ ਉਸ ਦੇ ਭਾਗ ਵੀ ਬੈਠ ਜਾਂਦੇ ਹਨ। ਜਿਹੜਾ ਉੱਠ ਕੇ ਖਲੋ ਜਾਂਦਾ ਹੈ, ਉਸ ਦੀ ਕਿਸਮਤ ਵੀ ਖਲੋ ਜਾਂਦੀ ਹੈ। ਜਿਹੜਾ ਚੱਲ ਪੈਂਦਾ ਹੈ, ਉਸ ਨੂੰ ਰਾਹਾਂ ਦੀ ਘਾਟ ਨਹੀਂ ਆਉਂਦੀ। ਸੂਰਜ ਵੱਲ ਵੇਖੋ, ਜਿਹੜਾ ਸ੍ਰਿਸ਼ਟੀ ਦੇ ਆਰੰਭ ਤੋਂ ਚੱਲਿਆ, ਚੱਲਦਿਆਂ ਚੱਲਦਿਆਂ ਇੱਕ ਦਿਨ ਵੀ ਨਹੀਂ ਸੁੱਤਾ। ਸੂਰਜ ਇਸ ਸੰਸਾਰ ਨੂੰ ਚੱਲਦਾ ਰੱਖਣ ਦੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਸੂਰਜ ਸਦਾ ਕਾਰਜਸ਼ੀਲ ਹੈ। ਇਸ ਦੀ ਪ੍ਰਤਿਭਾ ਹੈਰਾਨ ਕਰਨ ਵਾਲੀ ਹੈ। ਪ੍ਰਤਿਭਾ ਸੰਭਵ ਨੂੰ ਸਿਰਜਣ ਵਿੱਚ ਨਹੀਂ ਹੁੰਦੀ, ਅਸੰਭਵ ਨੂੰ ਸਿਰਜਣ ਘੇਰੇ ਵਿੱਚ ਲਿਆਉਣ 'ਚ ਹੁੰਦੀ ਹੈ।
ਕੋਈ ਕੰਮ ਡਰ ਨਾਲ ਕਰਨ ਜਾਂ ਪਿਆਰ ਨਾਲ ਕਰਨ ਨਾਲ ਉਸ ਦੀ ਪੱਧਰ ਬਦਲ ਜਾਂਦੀ ਹੈ। ਇਵੇਂ ਹੀ ਜਿੱਤਣ ਦੀ ਭਾਵਨਾ ਨਾਲ ਖੇਡਣ ਜਾਂ ਹਾਰ ਤੋਂ ਬਚਣ ਦੀ ਭਾਵਨਾ ਨਾਲ ਖੇਡਣ ਵਿੱਚ ਬੜਾ ਅੰਤਰ ਹੈ। ਹਰ ਅੰਦੋਲਨ, ਹਰ ਲਹਿਰ ਅਤੇ ਹਰ ਮਨੋਰਥ ਕੁਝ ਅਰਸੇ ਮਗਰੋਂ ਆਪਣੀ ਸ਼ਕਤੀ ਜਾਂ ਉਤਸ਼ਾਹ ਤੋਂ ਸੱਖਣਾ ਹੋ ਜਾਂਦਾ ਹੈ। ਅੰਦੋਲਨਾਂ ਨੂੰ ਭਖਾਉਣ ਲਈ ਨਵੇਂ ਉਦੇਸ਼ਾਂ ਅਤੇ ਨਵੇਂ ਮਨੋਰਥਾਂ ਦੀ ਲੋੜ ਪੈਂਦੀ ਹੈ। ਜਿਵੇਂ ਜਥੇਬੰਦੀਆਂ ਜਾਂ ਸਮਾਜਾਂ ਦੇ ਮਨੋਰਥ ਹੁੰਦੇ ਹਨ, ਉਵੇਂ ਹੀ ਪਰਿਵਾਰਾਂ ਦੇ ਵੀ ਮਨੋਰਥ ਹੁੰਦੇ ਹਨ। ਚੰਗੇ ਪਰਿਵਾਰ ਦੇ ਹਰ ਵਿਅਕਤੀ ਕੋਲ ਕੋਈ ਨਾ ਕੋਈ ਉਸਾਰੂ ਕਾਰਜ, ਰੁਝੇਵਾਂ, ਉਦੇਸ਼ ਜਾਂ ਮਨੋਰਥ ਹੁੰਦਾ ਹੈ। ਪਰਿਵਾਰ ਸਾਡੇ ਵਿੱਚ ਵਿਸ਼ਵਾਸ ਜਗਾਉਣ ਅਤੇ ਡਰ ਦੀ ਭਾਵਨਾ ਕੱਢਣ ਦਾ ਕਾਰਜ ਕਰਦਾ ਹੈ, ਕਿਉਂਕਿ ਡਰਿਆ ਹੋਇਆ ਵਿਅਕਤੀ ਨਾ ਕੁਝ ਸਿੱਖ ਸਕਦਾ ਹੈ ਅਤੇ ਨਾ ਹੀ ਕੁਝ ਕਰ ਸਕਦਾ ਹੈ। ਕੰਮ ਕਰਨ ਵਿੱਚੋਂ ਤਸੱਲੀ ਤਾਂ ਹੀ ਮਿਲੇਗੀ ਅਤੇ ਵਿਕਾਸ ਤਾਂ ਹੀ ਵਾਪਰੇਗਾ ਜੇ ਇਹ ਡਰ ਅਤੇ ਭੈ ਤੋਂ ਮੁਕਤ ਹੋ ਕੇ ਕੀਤਾ ਜਾਵੇ। ਹਰ ਸੁਹਿਰਦ ਵਿਅਕਤੀ ਉਸਾਰੂ ਮਨੋਰਥ ਦਾ ਅਭਿਲਾਸ਼ੀ ਹੁੰਦਾ ਹੈ, ਕਿਉਂਕਿ ਧੁਰ ਅੰਦਰੋਂ ਹਰੇਕ ਵਿਅਕਤੀ ਵਿਕਾਸਮਈ ਹੈ। ਉਹ ਆਪਣੀਆਂ ਗਲਤੀਆਂ ਨੂੰ ਇਸ ਲਈ ਸਵੀਕਾਰ ਕਰਦਾ ਹੈ ਕਿਉਂਕਿ ਇਵੇਂ ਕਰਨ ਨਾਲ ਉਸ ਵਿੱਚ ਵਿਕਾਸ ਦੀਆਂ ਸੰਭਾਵਨਾਵਾਂ ਉਜਾਗਰ ਹੁੰਦੀਆਂ ਹਨ। ਜਿਸ ਕੋਲ ਆਪਣੀਆਂ ਗਲਤੀਆਂ ਸਵੀਕਾਰ ਕਰਨ ਦੀ ਯੋਗਤਾ ਨਹੀਂ ਹੁੰਦੀ, ਉਸ ਵਿੱਚ ਕਿਸੇ ਪ੍ਰਕਾਰ ਦੇ ਵਿਕਾਸ ਦੀ ਵੀ ਯੋਗਤਾ ਨਹੀਂ ਹੁੰਦੀ। ਜੀਵਨ ਦਾ ਇਹ ਵਿਰੋਧਾਭਾਸ ਹੈ ਕਿ ਸਮਾਜ ਵਿਚਲਾ ਹਰੇਕ ਵਿਅਕਤੀ ਆਪ ਸਫਲ ਹੋਣਾ ਚਾਹੁੰਦਾ ਹੈ, ਪਰ ਸਫਲ ਹੋ ਰਹੇ ਵਿਅਕਤੀ ਨਾਲ ਉਹ ਸਾੜਾ ਕਰਦਾ ਹੈ ਅਤੇ ਉਸ ਨੂੰ ਨਿੰਦਦਾ ਹੈ। ਨਿੰਦਾ ਵਾਸਤਵ ਵਿੱਚ ਯੋਗਤਾ ਦੀ ਭੈੜੀ ਸ਼ਬਦਾਵਲੀ ਵਿੱਚ ਕੀਤੀ ਗਈ ਪ੍ਰਸ਼ੰਸਾ ਹੁੰਦੀ ਹੈ। ਜੇ ਤੁਹਾਡੇ ਨਿੰਦਕ ਪੈਦਾ ਨਹੀਂ ਹੋਏ ਤਾਂ ਇਸ ਦਾ ਅਰਥ ਹੈ ਕਿ ਤੁਸੀਂ ਸਫਲ ਵੀ ਨਹੀਂ ਹੋ ਰਹੇ ਅਤੇ ਸਫਲ ਇਸ ਲਈ ਨਹੀਂ ਹੋ ਰਹੇ ਕਿਉਂਕਿ ਤੁਹਾਡਾ ਉਦੇਸ਼ ਸਪਸ਼ਟ ਨਹੀਂ ਹੈ। ਅਸਫਲ ਵਿਅਕਤੀ ਦੋ ਪ੍ਰਕਾਰ ਦੇ ਹੁੰਦੇ ਹਨ। ਇੱਕ ਉਹ ਜਿਹੜੇ ਕਰਦੇ ਸਭ ਕੁਝ ਹਨ ਪਰ ਸੋਚਦੇ ਕੁਝ ਨਹੀਂ, ਅਤੇ ਦੂਜੇ ਉਹ ਜਿਹੜੇ ਹਰ ਵੇਲੇ ਸੋਚਦੇ ਹੀ ਰਹਿੰਦੇ ਹਨ, ਕਦੇ ਕੁਝ ਨਹੀਂ ਕਰਦੇ। ਕਈਆਂ ਕੋਲ ਨਿਸ਼ਾਨਾ ਹੁੰਦਾ ਹੈ ਪਰ ਤੀਰ ਨਹੀਂ ਹੁੰਦਾ, ਜਦੋਂ ਕਿ ਕਈਆਂ ਕੋਲ ਤੀਰ ਹੁੰਦਾ ਹੈ, ਨਿਸ਼ਾਨਾ ਨਹੀਂ ਹੁੰਦਾ। ਬਹੁਤੇ ਅਜਿਹੇ ਵੀ ਹਨ ਜਿਹੜੇ ਤੀਰ ਛੱਡ ਕੇ ਨਿਸ਼ਾਨਾ ਲੱਭਦੇ ਹਨ। ਕਈਆਂ ਨੇ ਇੱਕ ਹੱਥ ਵਿੱਚ ਪਾਰਸ ਚੁੱਕਿਆ ਹੁੰਦਾ ਹੈ, ਇੱਕ ਵਿੱਚ ਲੋਹਾ। ਉਹਨਾਂ ਕੋਲ ਇਹਨਾਂ ਨੂੰ ਛੁਆਉਣ ਦੀ ਕਲਾ ਨਹੀਂ ਹੁੰਦੀ। ਕੋਈ ਵੀ ਮਨੋਰਥ ਜਦੋਂ ਤੁਸੀਂ ਸਿਰਜੋਗੇ, ਉਹ ਮਨੋਰਥ ਤੁਹਾਨੂੰ ਆਪਣੀ ਪਕੜ ਵਿੱਚ ਲੈ ਲਵੇਗਾ ਅਤੇ ਤੁਹਾਡਾ ਹਰ ਕਾਰਜ ਇਸ ਮਨੋਰਥ ਵੱਲ ਇੱਕ ਕਦਮ ਹੋ ਨਿਬੜੇਗਾ। ਮਿਹਨਤ ਕਰਨ ਨਾਲ ਯੋਗਤਾ ਅਤੇ ਨਿਪੁੰਨਤਾ ਵਧੇਗੀ। ਨਿਪੁੰਨਤਾ ਅਤੇ ਯੋਗਤਾ ਨਾਲ ਮਿਹਨਤ ਕਰਨੀ ਸੌਖੀ ਹੋ ਜਾਵੇਗੀ। ਵਿਸ਼ਵ ਪ੍ਰਸਿੱਧ ਚਿੱਤਰਕਾਰ ਅਤੇ ਮੂਰਤੀਕਾਰ ਮਾਈਕਲ ਐਂਜਲੋ ਨੇ ਕਿਹਾ ਸੀ ਕਿ ਜੇ ਲੋਕ ਵੇਖ ਲੈਂਦੇ ਕਿ ਮੈਨੂੰ ਕਿੰਨੀ ਸਖਤ ਮਿਹਨਤ ਕਰਨੀ ਪਈ ਹੈ ਤਾਂ ਉਹ ਮੇਰੀਆਂ ਕਲਾਕ੍ਰਿਤੀਆਂ ਵੇਖ ਕੇ ਹੈਰਾਨ ਨਾ ਹੁੰਦੇ। ਇੱਕ ਸੰਗੀਤਕਾਰ ਨੂੰ ਸੁਣ ਕੇ ਇੱਕ ਪ੍ਰਸ਼ੰਸਕ ਨੇ ਕਿਹਾ ਕਿ ਤੁਹਾਡੇ ਜਿੰਨੀ ਨਿਪੁੰਨ ਕਲਾ ਸਿੱਖਣ ਲਈ ਮੈਂ ਆਪਣਾ ਸਾਰਾ ਜੀਵਨ ਅਰਪਣ ਕਰਨ ਲਈ ਤਿਆਰ ਹਾਂ। ਸੰਗੀਤਕਾਰ ਨੇ ਕਿਹਾ ਸੀ, ਮੈਂ ਵੀ ਇਹ ਕਲਾ ਆਪਣਾ ਸਾਰਾ ਜੀਵਨ ਅਰਪਣ ਕਰਕੇ ਹੀ ਸਿੱਖੀ ਹੈ। ਜਿਹੜੀ ਸਹੂਲਤ, ਜਿਹੜਾ ਸੁੱਖ ਜਾਂ ਜਿਹੜੀ ਕਲਾ ਤੁਸੀਂ ਮਾਣਦੇ ਹੋ, ਉਹ ਕਿਸੇ ਸਖਤ ਮਿਹਨਤ ਦਾ ਫਲ ਹੁੰਦੀ ਹੈ। ਮਿਹਨਤ ਵਿੱਚ ਸਾਨੂੰ ਚੰਗਾ ਇਨਸਾਨ ਬਣਾਉਣ ਦਾ ਗੁਣ ਹੁੰਦਾ ਹੈ।
ਚੰਗਾ ਬਣੇ ਬਿਨਾਂ ਪ੍ਰਸੰਨ, ਨਿਪੁੰਨ ਜਾਂ ਸਫਲ ਨਹੀਂ ਹੋਇਆ ਜਾ ਸਕਦਾ। ਚੰਗੇ ਬਣੋਗੇ, ਕਈ ਧੋਖਾ ਦੇਣਗੇ, ਪਰ ਚੰਗੇ ਬਣੇ ਰਹਿਣਾ। ਇਮਾਨਦਾਰ ਬਣੋਗੇ, ਸ਼ਾਇਦ ਬਹੁਤੇ ਪੈਸੇ ਨਾ ਜੋੜ ਸਕੋ, ਪਰ ਇਮਾਨਦਾਰੀ ਨਾ ਛੱਡਣਾ, ਕਿਉਂਕਿ ਜਦੋਂ ਲੋਕ ਤੁਹਾਨੂੰ ਇਮਾਨਦਾਰ ਕਹਿਣਗੇ ਤਾਂ ਤੁਹਾਨੂੰ ਖੁਸ਼ਹਾਲੀ ਦਾ ਅਹਿਸਾਸ ਹੋਵੇਗਾ। ਜੋ ਕੁਝ ਤੁਸੀਂ ਉਸਾਰੋਗੇ, ਹੋ ਸਕਦਾ ਹੈ ਤੁਹਾਡੇ ਵਿਰੋਧੀ ਉਹ ਢਾਹ ਦੇਣ, ਪਰ ਉਸਾਰਨਾ ਨਾ ਛੱਡਣਾ। ਜਦੋਂ ਤੁਸੀਂ ਪ੍ਰਸੰਨ ਅਤੇ ਸੰਤੁਸ਼ਟ ਹੋਵੋਗੇ, ਹੋ ਸਕਦਾ ਹੈ ਕੁਝ ਲੋਕ ਸਾੜਾ, ਈਰਖਾ ਅਤੇ ਨਿੰਦਾ ਕਰਨ, ਪਰ ਪ੍ਰਸੰਨਤਾ ਅਤੇ ਸੰਤੋਖ ਨਾ ਤਿਆਗਣਾ, ਕਿਉਂਕਿ ਤੁਹਾਡਾ ਰਿਸ਼ਤਾ ਉਹਨਾਂ ਨਾਲ ਨਹੀਂ ਜਿਹੜੇ ਧੋਖਾ ਦਿੰਦੇ ਹਨ, ਉਸਰੇ ਨੂੰ ਢਾਉਂਦੇ ਹਨ ਜਾਂ ਸਾੜਾ ਕਰਦੇ ਹਨ। ਤੁਹਾਡਾ ਰਿਸ਼ਤਾ ਤੁਹਾਡੇ ਅਤੇ ਕੁਦਰਤ ਵਿਚਕਾਰ ਹੈ। ਸਦਾ ਯਾਦ ਰੱਖਣਾ ਕਿ ਕੇਵਲ ਧਨ ਨਾਲ ਕੋਈ ਖੁਸ਼ਹਾਲ ਨਹੀਂ ਹੋ ਸਕਦਾ ਅਤੇ ਕਿਸੇ ਦੀ ਆਜ਼ਾਦੀ ਖੋਹ ਕੇ ਕੋਈ ਸੁਤੰਤਰ ਨਹੀਂ ਹੋ ਸਕਦਾ। ਆਰਾਮ ਨੂੰ ਸੁੱਖ ਨਹੀਂ ਸਮਝਣਾ ਚਾਹੀਦਾ ਅਤੇ ਕੇਵਲ ਦੌਲਤ ਨੂੰ ਸਫਲਤਾ ਸਮਝਣਾ ਸਿਆਣਪ ਨਹੀਂ ਹੁੰਦੀ। ਕਿਸੇ ਚੰਗੇ ਵਿਚਾਰ ਨੂੰ ਇਸ ਕਰਕੇ ਰੱਦ ਕਰ ਦੇਣਾ ਕਿ ਉਸ ਦਾ ਸਰੋਤ ਤੁਹਾਨੂੰ ਪਸੰਦ ਨਹੀਂ, ਚੰਗਾ ਵਿਹਾਰ ਨਹੀਂ ਅਖਵਾਉਂਦਾ। ਜੋ ਕੁਦਰਤ ਕਹਿੰਦੀ ਹੈ ਅਤੇ ਜੋ ਗਿਆਨ ਕਹਿੰਦਾ ਹੈ, ਉਹਨਾਂ ਵਿਚਕਾਰ ਕਦੇ ਵੀ ਕਿਸੇ ਵੀ ਥਾਂ ਕੋਈ ਵਿਰੋਧ ਨਹੀਂ ਹੁੰਦਾ। ਚੰਗਾ ਮਨੋਰਥ ਵਿਰੋਧੀਆਂ ਨੂੰ ਮਿੱਤਰਾਂ ਅਤੇ ਵਿਰੋਧੀ ਸ਼ਕਤੀਆਂ ਨੂੰ ਸਹਿਯੋਗੀ ਸ਼ਕਤੀਆਂ ਵਿੱਚ ਬਦਲ ਦਿੰਦਾ ਹੈ। ਆਪਣੇ ਆਪ ਨੂੰ ਇੱਕ ਚੰਗੇ ਉਸਾਰੂ ਮਨੋਰਥ ਦਾ ਤੋਹਫ਼ਾ ਦਿਓ ਅਤੇ ਮਿਹਨਤ ਦੀ ਅਮੀਰੀ ਮਾਣਨ ਦਾ ਸਾਹਸ ਉਪਜਾਓ। ਜੀਵਨ ਦੀ ਸਭ ਤੋਂ ਸੋਹਣੀ ਸੁਗਾਤ ਜੀਵਨ ਨੂੰ ਚੰਗੇਰਾ ਬਣਾਉਣ ਦਾ ਉਦੇਸ਼ ਹੁੰਦੀ ਹੈ, ਜਿਸ ਨਾਲ ਜੱਦੋ-ਜਹਿਦ ਵਿੱਚੋਂ ਆਨੰਦ ਮਿਲਣ ਲੱਗ ਪੈਂਦਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।